ਅਤੇ ਕੋਈ ਬਿੱਟੂ ਜੀ ਬੜੇ ਕੇਂਦਰ ਦੇ ਮੰਤਰੀ ਹੈ ਮੈਂ ਉਹਨਾਂ ਬਾਰੇ ਕੀ ਕਹਿਣਾ ਚਾਹੁੰਨਾ ਪਰ ਮੈਂ ਉਹਨਾਂ ਨੂੰ ਇਹ ਪੁੱਛਣਾ ਚਾਹੁੰਨਾ ਹੈ ਬਦਲਾ ਹੁਣ ਆਮ ਆਦਮੀ ਪਾਰਟੀ ਨੂੰ ਜਿਤਾ ਕੇ ਲਿਆ ਹੈ ਕਿ ਬੀਜੇਪੀ ਨੂੰ 12000 ਵੋਟ ਤੇ ਮਨਪ੍ਰੀਤ ਨੂੰ ਹਰਾ ਕੇ ਲਿਆ ਕਿਉਂਕਿ ਜਿਸ ਪ੍ਰਕਾਰ ਦੇ ਤੁਹਾਡੇ ਬਿਆਨ ਸਨ ਔਰ ਕਿਸਾਨਾਂ ਨੂੰ ਕਸ਼ ਕਹਿਣਾ ਮਾੜਾ ਬੋਲਣਾ ਕਿਸਾਨਾਂ ਦੇ ਬਾਰੇ ਬੋਲਣਾ 12000 ਤੇ ਤੁਸੀਂ ਇੱਥੇ 12 ਦਿਨ ਰਹੇ ਹੋ ਤੁਸੀਂ ਇੱਥੇ 12 ਦਿਨ ਕੈਂਪੇਨ ਕੀਤੀ ਹੈ ਬਿੱਟੂ ਜੀ ਤੇ 12000 ਵੋਟ ਪਈ ਹੈ ਉਹ ਤੁਹਾਨੂੰ ਪਈ ਹੈ ਬੀਜੇਪੀ ਨੂੰ ਪਈ ਹੈ ਕਿ ਮਨਪ੍ਰੀਤ ਬਾਦਲ ਜੀ ਨੂੰ ਪਈ ਹੈ ਸੋ ਬਿੱਟੂ ਜੀ ਵਿਚਾਰੇ ਜੋ ਵੀ ਬੋਲਦੇ ਐ ਬਿੱਟੂ ਜੀ ਨੂੰ ਹਰ ਚੀਜ਼ ਦੀ ਮਾਫੀ ਹੈ ਉਹ ਬਿੱਟੂ ਜੀ ਕਿਸੇ ਵੇਲੇ ਵੀ ਕੁਝ ਵੀ ਕਹਿ ਸਕਦੇ ਇਹਦਾ ਮਤਲਬ ਆਮ ਆਦਮੀ ਪਾਰਟੀ ਨੂੰ ਜਿਤਾ ਕੇ ਬਦਲਾ ਲਿਆ ਇਹ ਗੱਲ ਸੱਚ ਹੈ ਕਿ ਤੁਸੀਂ ਭਗਵੰਤ ਮਾਨ ਨਾਲ ਇੱਕੋ ਗੱਲ ਹੈ ਤੁਹਾਡੀ ਫਿਰ ਮਨਪ੍ਰੀਤ ਬਾਦਲ ਨਾਲ ਇੱਥੇ ਆ ਕੇ ਕੀ ਕਰਦੇ ਸੀ ਤੁਸੀਂ ਤੁਹਾਨੂੰ ਅਫਸੋਸ ਕਰਨਾ ਚਾਹੀਦਾ ਹੈ ਕਿ ਮੈਂ ਇੱਥੇ ਢੇੜੇ ਲਾਏ ਤੇ 12000 ਵੋਟ ਹੀ ਪਈ ਔਰ ਮੈਨੂੰ ਤਾਂ ਪਤਾ ਸੀ ਵੀ ਤੁਸੀਂ ਕਿਉਂ ਆਏ ਆ ਤੁਸੀਂ ਮਨਪ੍ਰੀਤ ਸਿੰਘ ਬਾਦਲ ਦੀ ਮੰਜੀ ਠੋਕ ਨਹੀਂ ਆਈ ਸੀ ਬੇਸਿਕਲੀ ਕਿਉਂਕਿ ਤੁਹਾਨੂੰ ਲੱਗਦਾ ਸੀ ਪਹਿਲਾਂ ਤਾਂ ਤੁਸੀਂ ਗਾਲ੍ਹਾਂ ਕੱਢਦੇ ਹੁੰਦੇ ਸੀ ਮਨਪ੍ਰੀਤ ਬਾਦਲ ਨੂੰ ਸੋ ਤੁਸੀਂ ਆਏ ਸੀ ਇਹੋ ਜਿਹੇ ਬਿਆਨ ਦੇ ਕੇ ਕਿ ਮਨਪ੍ਰੀਤ ਬਾਦਲ ਦਾ ਹੋਰ ਥੱਲੇ ਗਰਾਫ ਡਾਊਨ ਹੋ ਜਾਏ ਉਹ ਤੁਸੀਂ ਕਰ ਲਿਆ ਸੋ ਮੇਰੀ ਮੰਜੀ ਮੈਨੂੰ ਤਾਂ ਬਾਬਾ ਜੀ ਬਦਲਾ ਨਾ ਲੈਣ ਮੇਰਾ ਜਾਂ ਗਿੱਧੜਬਾਦੇ ਲੋਕ ਨਾ ਲੈਣ ਤੁਸੀਂ ਭਾਈ ਸਾਹਿਬ ਤਾਂ ਕੋਈ ਨਹੀਂ ਹੁੰਦੇ ਬਾਕੀ ਮੈਂ ਹਮੇਸ਼ਾ ਕਹਾਂ ਕਿ ਜਿਹੜਾ ਬਿੱਟੂ ਸਾਡਾ ਭਰਾ ਹੈ ਉਹ ਮਨਬੁੱਧੀ ਜਵਾਕ ਹੈ ਮਨਬੁੱਧੀ ਜਵਾਕ ਕਿਸੇ ਵੇਲੇ ਵੀ ਕਿਸੇ ਪ੍ਰਕਾਰ ਦਾ ਬਿਆਨ ਦਿੰਦਾ ਉਹਦੀ ਗੱਲ ਨੂੰ ਮਾਇੰਡ ਨਹੀਂ ਕਰਨਾ ਤੇ ਮੈਨੂੰ ਬਿੱਟੂ ਬੱਬਰ ਜੀ ਇਸ ਬਾਰੇ ਮਨਬੁੱਧੀ ਬੱਚੇ ਦੇ ਬਾਰੇ ਨਾ ਪੁੱਛਿਆ ਕਰ ਥੈਂਕ ਯੂ